ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਨਵੀਂ ਵੀਡੀਓ 'ਚ। ਲਓ ਜੀ, ਅੱਜ ਦੂਜਾ ਦਿਨ ਹੋ ਗਿਆ ਰਿਪੇਅਰ ਨੂੰ ਲੱਗਿਆਂ ਨੂੰ। ਵੈਸੇ ਚੱਲਦਾ ਤਾਂ ਉਹਦਾ 2.5 ਦਿਨ ਗਏ। ਕੱਲ੍ਹ ਪਰਸੋਂ ਥੋੜ੍ਹੀਆਂ ਜਿਹੀਆਂ ਗੱਠਾਂ ਜਿਹੀਆਂ ਜਿਹੜੀਆਂ ਅਚਾਰ ਵਾਲੀਆਂ ਨਾ, ਇਹਦੀਆਂ ਪੈਕਿੰਗ ਕਰਨ ਲੱਗ ਗਏ ਦੁਬਾਰੇ। ਜਿਵੇਂ ਮੰਨ ਲਓ ਕੁਛ ਨਿਉਲੇ ਨੇ ਖਾਲੀ ਵਿੱਚ ਜਾਂ ਊਂ ਗਲੀ ਹੋ ਗਈ ਹੈ ਨਾ, ਕਿਸੇ ਗੱਠ ਦੇ ਵਿੱਚ ਕੋਈ ਵੱਜ ਕੇ ਪਾਟ ਗਈ, ਉਹਦੇ ਕਰਕੇ ਥੋੜ੍ਹੀ ਜਿਹੀ ਖਰਾਬ ਜਿਹੀ ਹੋ ਜਾਂਦੀ ਆ। ਫਿਰ ਉਹਦੇ ਕਰਕੇ ਦੁਬਾਰਾ ਲਿਫਾਫਾ ਜਿਹੜਾ ਲਾਤਾ, ਦੁਬਾਰਾ ਲਿਫਾਫਾ ਲਾਉਣ ਤੋਂ ਬਾਅਦ ਗੱਠ ਵਧੀਆ ਬਣ ਜਾਂਦੀ ਹੈ, ਸਾਫ਼ ਸੁਥਰੀ ਹੋ ਜਾਂਦੀ ਹੈ ਨਾ, ਵੀ ਆਪਣਾ ਲੈਣੇ ਵਾਲਾ ਵੀਰ ਵੀ ਫਿਰ ਵਧੀਆ ਕੰਮ ਕਰਦੇ ਆ ਬਾਈ, ਹੈ ਨਾ। ਜਿਹੜਾ ਅਚਾਰ ਦਾ, ਫੁੱਲ ਦਾਣੇ ਦਾ ਅਚਾਰ ਹੁੰਦਾ ਆਪਣੇ ਕੋਲ। ਬਾਕੀ ਹੁਣ ਤੁਹਾਨੂੰ ਪਤਾ ਹੀ ਆ ਵੀ ਕਣਕ ਦਾ ਸੀਜ਼ਨ ਸਟਾਰਟ ਹੋ ਜਾਣਾ ਬਸ। ਐਮਪੀ ਯੂਪੀ ਦੇ ਵਿੱਚ, ਗੁਜਰਾਤ ਤਾਂ ਮਸ਼ੀਨਾਂ ਜਾਣ ਵੀ ਲੱਗ ਗਈਆਂ। ਬਾਕੀ ਦੱਸਿਓ ਮੇਰਾ ਵੀਰ ਕਿਹੜਾ ਕਿਹੜਾ ਆਪਣੀ ਵੀਡੀਓ ਦੇਖਣ ਵਾਲਾ ਬਾਈ ਪਹੁੰਚ ਗਿਆ ਗੁਜਰਾਤ ਜਾਂ ਕਿੱਥੇ ਵੀ। ਬਾਕੀ ਅਜੇ ਆਪਣਾ ਤਾਂ ਹੁਣ ਥੋੜ੍ਹਾ ਜਿਹਾ ਲੇਟ ਹੋ ਗਿਆ ਐਤਕੀਂ। ਪਿਛਲੇ ਸਾਲ ਤਾਂ ਮਸ਼ੀਨ ਪਹਿਲੇ ਹੀ ਰੈਡੀ ਕਰਤੀ ਤੀ, ਐਤਕੀਂ ਏਸੀ ਤਾਂ ਪਹਿਲੇ ਹੀ ਰੈਡੀ ਕਰਤੀ ਤੀ, ਕਿ ਮੇਰਾ ਥ੍ਰੈਸ਼ਰ ਹੀ ਬਦਲਣਾ ਤਾ, ਇਹ ਤਾਂ ਨਵੀਂ ਤੀ। ਬਾਕੀ ਦੂਜੀ ਦਾ ਰਹਿੰਦਾ ਤਾ ਕੰਮ, ਉਹ ਤੁਹਾਨੂੰ ਪਤਾ ਹੀ ਹੈ ਵੀ ਉਹਨੇ ਸੀਜ਼ਨ ਮੱਕੀ ਦਾ ਲਾ ਕੇ ਬਸ ਮੱਕੀ ਕਣਕ ਦਾ ਪਿਛਲੀ ਕਣਕ ਦੇ ਸੀਜ਼ਨ 'ਚ ਉਹਦੀ ਫੁੱਲ ਠੋਕ ਕੇ ਰਿਪੇਅਰ ਕਰੀ ਤੀ। ਚਲੋ ਮੈਂ ਕਿਹਾ ਐਤਕੀਂ ਫੇਰ ਇੱਕ ਵਾਰ ਠੋਕ ਕੇ ਕਰ ਦਿੰਦੇ ਆ, ਉਹਤੇ ਬਾਅਦ ਫਿਰ ਅਗਲੇ ਕਣਕ ਤੇ ਹੀ ਕਰਦਾ ਹੁੰਦਾ ਬਾਈ। ਮੇਰਾ ਹਿਸਾਬ ਇਹੀ ਆ ਵੀ ਹੈ ਨਾ, ਇੱਕ ਵਾਰ ਠੋਕ ਕੇ ਕਣਕ 'ਚ ਕਰੀ ਹੋਈ, ਕਿਉਂ ਕਣਕ ਦਾ ਸੀਜ਼ਨ ਥੋੜ੍ਹਾ ਤੱਤਾ ਹੁੰਦਾ, ਝੋਨੇ 'ਚ ਦਾ ਟਾਈਮ ਹੁੰਦਾ, ਚਲੋ ਮਾੜਾ ਮੋਟਾ ਜੇ ਕਿਤੇ ਦਿੱਕਤ ਫਿੱਕਤ ਆਉਂਦੀ ਆ ਤਾਂ ਬੰਦਾ ਸੁਬਾਹ ਸ਼ਾਮ ਕਰ ਲੈਂਦਾ। ਬਾਕੀ ਹੁਣ ਫਿਰ ਗਾਹਾਂ ਵਾਲੀ ਕਣਕ ਸਾਲ ਬਾਅਦ ਕਰਨਾ ਹੈ। ਐਂ ਨਾ ਸੀਜ਼ਨ ਵੀ ਤਿੰਨ ਲੱਗ ਜਾਂਦੇ ਉਹਦੇ ਵਿੱਚ, ਕਣਕ ਦਾ ਲੱਗ ਜਾਂਦਾ, ਉਹਦੇ ਬਾਅਦ ਮੱਕੀ ਦਾ ਲੱਗ ਜਾਣਾ, ਫਿਰ ਝੋਨੇ ਦਾ ਲੱਗ ਜਾਣਾ। ਮੱਕੀ ਦੀ ਬਾਈ ਭਨਾਈ ਬਹੁਤ ਆ, ਮੱਕੀ ਤੇ ਥੋੜ੍ਹਾ ਜਿਹਾ ਮਸ਼ੀਨ ਦੀ ਐ ਵੀ ਥੋੜ੍ਹੀ ਹਾਲਤ ਖਰਾਬ ਹੋ ਜਾਂਦੀ ਆ। ਬਾਕੀ ਇੱਧਰ ਏਸੀ ਵਾਲੀ ਖੜ੍ਹੀ ਆ, ਇਹ ਵੀ ਹੁਣ ਮਾੜੀ ਧੋਵਾਂਗੇ ਇਹਨੂੰ, ਪਾਣੀ ਮਾਰਾਂਗੇ। ਤੇ ਵੀ ਹੁਣ ਖੜ੍ਹੀ ਬਾਹਰ ਥੋੜ੍ਹੀ ਜਿਹੀ ਸ਼ੈੱਡ ਥੱਲੇ, ਖਰਾਬ ਜਿਹੀ ਹੋ ਗਈ, ਥੋੜ੍ਹਾ ਜਿਹਾ ਪੇਂਟ ਜਾਂ ਮਿੱਟੀ ਜਿਹੀ ਤੇ ਲਿੱਬੜ ਗਈ, ਹੋਰ ਤਾਂ ਧੁੰਦ ਪੈਂਦੀ ਆ ਨਾ ਠੰਡ ਕਰਕੇ। ਬਾਕੀ ਉਹਦੀ ਫਿਟਿੰਗ ਲੱਗੇ ਆ ਸ਼ੁਰੂ ਕਰਨ, ਆਜੋ ਤੁਹਾਨੂੰ ਦਿਖਾਉਂਦੇ ਆ ਫਿਰ ਮਸ਼ੀਨ ਦੇ ਵਿੱਚ ਹੁਣ ਵੀ ਕੀ ਕੀ ਕਿਵੇਂ ਕਰੀਏ, ਹੈ ਨਾ। ਟੈਕਨੋਲੋਜੀ ਵਾਲੀ ਵੀਡੀਓ ਹੁੰਦੀ ਆ ਬਾਈ ਆਪਣੀ ਨਜ਼ਾਰੇਦਾਰ। ਚਲੋ ਆਹ ਤਾਂ ਆਪਾਂ ਚੱਲ ਕੰਪਨੀਆਂ ਦੇ ਰਿਵਿਊ ਤਾਂ ਚਲੋ ਵਿਹਲੇ ਹੁੰਦੇ ਆ ਜਦੋਂ ਜਦੋਂ ਕਰ ਲਈ ਦੀ। ਅੱਜ ਤਾਂ ਫਿਰ ਹੁਣ ਰਿਪੇਅਰਾਂ 'ਚ ਲੱਗ ਗਏ, ਹੁਣ ਤਾਂ ਇਹ ਰਿਪੇਅਰਾਂ ਦਾ ਹੀ ਤੁਹਾਨੂੰ ਦਿਖਾਵਾਂਗੇ ਜਾਂ ਸੀਜ਼ਨ ਚੱਲਦੇ ਤੇ ਦਿਖਾਵਾਂਗੇ ਮਸ਼ੀਨਾਂ। ਚਲੋ ਕਰਦੇ ਆ ਫਿਰ, ਦਿਖਾਉਂਦੇ ਆ ਤੁਹਾਨੂੰ ਹੁਣ ਕੰਬਾਈਨ। ਧੋ ਕੇ ਐਨ ਬਣਾਤੀ ਗੱਲ, ਲਿਸ ਲਿਸ ਕਰਦੀ ਆ। ਉਹ ਤੋਂ ਬਾਅਦ ਜੋ ਸਮਾਨ ਆ ਨਾ ਸਾਰਾ ਮੰਨ ਲਓ ਕੱਢ ਕੇ, ਕਈ ਨਾ ਸੀਜ਼ਨ ਨਿਬੜਦੀ ਸਾਰ ਹਵਾ ਮਾਰਦੇ ਆ ਬਾਈ, ਦੇਖਦੇ ਆ ਆਪਾਂ ਵੀ, ਮੈਂ ਵੀ ਦੇਖਦਾ ਮਸ਼ੀਨਾਂ ਜਾਂਦਾ ਲੋਕਾਂ ਦੀਆਂ, ਰਿਪੇਅਰ ਵੀ ਕਰਕੇ ਆਉਣਾ ਨਾ, ਤਾਂ ਬਾਈ ਸੀਜ਼ਨ ਬੰਦ ਹੁੰਦੀ ਸਾਰ ਹਵਾ ਨਾਲ ਆਪਾਂ ਉੱਪਰ ਤੇ ਕਰਦਾ ਕੱਢ ਲੈਂਦੇ ਆ, ਮੰਨ ਲਓ ਸਾਰਾ ਨਿਕਲ ਜਾਂਦਾ, ਹਵਾ ਚਲੋ ਕੱਢ ਦਿੰਦੀ ਆ, ਹਨਾ। ਪਰ ਜਿਹੜੇ ਹੱਡ ਗੋਡੇ ਹੈਗੇ ਆ ਵਿੱਚ, ਜਿਵੇਂ ਹੁਣ ਆ ਇੱਥੇ ਆ, ਆਹ ਬੀ ਬਣੀ ਪਈ ਆ, ਠੀਕ, ਇਹਦੇ ਵਿੱਚ ਜਿਹੜਾ ਪਰਾਲ, ਫੂਸ, ਮਿੱਟੀ ਘੱਟਾ ਭਰਿਆ ਪਿਆ ਹੁੰਦਾ, ਉਹ ਨਹੀਂ ਬਾਈ ਨਿਕਲਦਾ, ਹਨਾ, ਉੱਕਣੇ ਗਿੱਲਾ ਹੋ ਜਾਂਦਾ, ਗਿੱਲਾ ਹੋਣ ਤੋਂ ਬਾਅਦ ਫਿਰ ਗਲ ਜਾਂਦਾ, ਗਲਣੇ ਤੋਂ ਬਾਅਦ ਫਿਰ ਤੁਹਾਨੂੰ ਪਤਾ ਵੀ ਚਾਦਰੇ ਆ, ਇਹਨੂੰ ਕਿਹੜਾ ਹੁਣ ਉਹ ਆ ਵੀ ਗਲਣਾ ਹੀ ਨਹੀਂ ਇਹਨੇ, ਉਹਦੇ ਨਾਲ ਫਿਰ ਜਿਹੜੀ ਮਸ਼ੀਨ ਦੀ ਗਲਾਈ ਸ਼ੁਰੂ ਹੋ ਜਾਂਦੀ ਆ। ਹੁਣ ਦੇਖ ਲਓ, ਤੁਹਾਡੇ ਸਾਹਮਣੇ ਸਾਰਾ ਸਮਾਨ ਕੱਢਿਆ ਪਿਆ, ਪੂਰਾ A to Z ਖਾਲੀ ਕਰੀ ਵੀ ਆ। ਕੱਲ੍ਹ ਪੂਰੀ ਦਿਹਾੜੀ ਧੋਣ ਤੇ ਹੀ ਲੱਗ ਗਈ, ਰੀਝ ਲਾਤੀ ਮਸ਼ੀਨ ਤੇ। ਬਾਕੀ ਆਪਣਾ ਗੇਅਰ ਦਾ ਤਾਂ ਕੰਮ ਹੋਇਆ ਹੀ ਹੋਇਆ ਹਨਾ। ਬਾਕੀ ਜਿਹੜੀ ਮਸ਼ੀਨ ਖੋਲ੍ਹ ਕੇ ਧੋਣੀ ਆ ਸਮਾਨ, ਉਹਨਾਂ ਦਾ ਸਵਾਦ ਹੀ ਹੋਰ ਆ। ਆਹ ਸਾਰਾ ਐਲੀਵੇਟਰ ਤਾਰ ਕੇ ਪੂਰਾ ਐਨ ਹੁਣ ਇਹਦੀ ਫਿਟਿੰਗ ਕਰਨੀ ਆ ਬਸ। ਐਵੇਂ ਮਸ਼ੀਨ ਬਾਈ ਪਾਣੀ ਨਾ ਤਾਂ ਕਦੇ ਖੜਦਾ, ਬਰਮ ਦੋਏ ਕੱਢੇ ਪਏ ਆ, ਨਾ ਮਸ਼ੀਨ ਮੁੜ ਕੇ ਗਲਦੀ ਆ। ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਥੋੜ੍ਹਾ ਜਿਹਾ। ਜਿਹੜਾ ਨਾਲ ਲੱਗਦੀ ਆਪਾਂ ਉਹ ਪਾ ਲੈਂਦੇ ਆ ਨਾ, ਚੱਲਦੇ ਸੀਜ਼ਨ 'ਚ ਧੋ ਦਿੰਦੇ ਆ, ਉਹ ਸਾਰਾ ਮਾਲ ਵਿੱਚੇ ਜੰਮ ਜਾਂਦਾ। ਬਾਕੀ ਇਹਦੀ ਸਾਫ਼ ਸਫਾਈ ਆ ਹੋ ਗਿਆ, ਪੁਲੀਆਂ ਵੀ ਕਰਤੀਆਂ ਟਚਨ ਬਚਨ। ਇਹਨਾਂ ਦਾ ਹੁਣ ਫਿਟਿੰਗ ਕਰ ਦਾਂਗੇ ਬਸ। ਕਈ ਵੀਰਾਂ ਦੇ ਕੱਲ੍ਹ ਕਮੈਂਟ ਆਏ ਤੇ ਬਾਈ ਕਹਿੰਦੇ ਵੀ ਐਲੀਵੇਟਰ ਪਰ ਤੇ ਬਾਈ ਰੰਗ ਉਤਰ ਵੀ ਗਿਆ। ਬਾਕੀ ਬਾਈ ਸਹੀ ਗੱਲ ਆ, ਥੋੜ੍ਹਾ ਜਿਹਾ ਰੰਗ ਇੱਕ ਐਲੀਵੇਟਰ ਪਰ ਤੇ ਉਤਰਿਆ, ਦੂਜੇ ਪਰ ਤੇ ਬਿਲਕੁਲ ਨਹੀਂ ਉਤਰਿਆ। ਇਹ ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਪ੍ਰਾਈਮਰ ਪ੍ਰੂਮਰ ਨਹੀਂ ਵੱਜਿਆ, ਰੱਬ ਜਾਣੇ। ਚਲੋ ਮਾਰ ਲਾਂਗੇ ਭਾਈ ਜਿਆ ਮਨੀ ਉਹ ਨਹੀਂ ਇੰਨੀ ਕੁ ਚੀਜ਼ ਤਾਂ ਹੁਣ ਬਾਈ ਤੁਹਾਨੂੰ ਪਤਾ ਹੀ ਆ ਵੀ ਹੈ ਨਾ, ਬਾਹਰ ਮੀਂਹ ਮੂੰਹ ਚ ਸੀਜ਼ਨ ਦੇ ਵਿੱਚ ਕਿੰਨੇ ਮੀਂਹ ਪੈਂਦੇ ਆ, ਕੁਝ ਉਹਨਾਂ ਕਰਕੇ ਵੀ ਹੋ ਜਾਂਦਾ। ਬਾਕੀ ਕੋਈ ਕੰਪਨੀ ਦੀ ਅਣਗਹਿਲੀ ਕਹਿ ਸਕਦੇ ਆ ਆਪਾਂ। ਹੁਣ ਇਹਦੇ ਪਰ ਰੇਕੌਨ ਲਾ ਕੇ ਇਹਨੂੰ ਐਨ ਪੂਰਾ ਰੰਗ ਇਹਦਾ ਬਣਵਾ ਕੇ ਨਾਲ ਦਾ ਹੀ ਮਾਰ ਦਾਂਗੇ। ਬਾਕੀ ਹੁਣ ਇਹ ਪਿੰਨਾਂ ਬੁਸ਼ ਆ ਜਿਹੜੇ ਓਕੇ ਆ, ਕੋਈ ਅਜੇ ਜ਼ਿਆਦਾ ਘਸਾਈ ਨਹੀਂ ਹੋਈ ਇਹਨਾਂ ਦੀ। ਨਹੀਂ ਪਰ ਪਿੰਨਾਂ ਨੂੰ ਕਈ ਵਾਰ ਆਪਾਂ ਦੇਖਦੇ ਆ, ਇਹ ਚੀਜ਼ ਦਾ ਬਾਈ ਜ਼ਰੂਰ ਧਿਆਨ ਰੱਖਿਆ ਕਰੋ ਹਨਾ। ਜਿਹੜੀਆਂ ਪਿੰਨਾਂ ਲੱਗੀਆਂ ਹੋਈਆਂ ਪੱਲਿਆਂ 'ਚ, ਇੱਕ ਸਾਈਡ ਨੂੰ ਆ ਜ਼ਿਆਦਾ। ਹੁਣ ਢਿੱਲ ਤਾਂ ਵੈਸੇ ਹੈਗੀ ਆ, ਪਰ ਮਾਮੂਲੀ ਜਿਹੀ ਆ, ਮਾੜੀ ਜਿਹੀ ਉਹ ਆ। ਆਹ ਦੇਖੋ ਜਿਵੇਂ ਆਹ ਬੁਸ਼ ਲੱਗਿਆ ਹੋਇਆ ਨਾ, ਆਹ ਲੱਗਿਆ ਹੋਇਆ ਬੁਸ਼, ਇੱਧਰ ਵੀ ਕਿਨਾਰੀ ਉਨੀ ਦਿਖਦੀ, ਇੱਧਰ ਵੀ ਦਿਖਦੀ ਆ। ਹੁਣ ਕਈ ਵੀਰ ਕੀ ਕਰਦੇ ਆ, ਲਾਉਂਦੇ ਨਹੀਂ ਬੁਸ਼ ਇਹ। ਜਿੰਨਾ ਦੇਰ ਬੁਸ਼ ਨਾਲ ਲੱਗ ਕੇ ਚੱਲੀ ਜਾਣਾ, ਚੱਲੀ ਜਾਣਾ, ਉਹਦੇ ਬਾਅਦ ਪੱਲੇ ਨੂੰ ਵਢਾਈ ਸ਼ੁਰੂ ਕਰ ਦਿੰਦਾ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਜਦੋਂ ਪੱਲਾ ਵੱਢ ਹੋ ਗਿਆ ਫਿਰ ਤਾਂ ਕੋਈ ਇਲਾਜ ਹੀ ਨਹੀਂ ਬੁਸ਼ ਦਾ, ਚਲੋ ਜਿੰਨੇ ਮਰਜ਼ੀ ਲਾ ਲਓ। ਬਾਕੀ ਸਫਾਈ ਸਫੂਈ ਕਰਕੇ ਇਹਦੀ ਬੈਰਿੰਗ ਗਾਈਡਰਮ ਵਾਲੀ ਪੁਲੀ ਵੀ ਕਰ ਦਾਂਗੇ, ਚੜ੍ਹਾ ਦਾਂਗੇ ਇਹਨੂੰ। ਹੁਣ ਚੂਹਾ ਬਰਮ ਦਾ ਕਰਤਾ ਫਿੱਟ ਮੌਲੀ ਨੇ। ਮੌਲੀ ਕਿੱਦਾਂ?
ਠੀਕ ਆ ਬਾਈ, ਠੀਕ ਆ।
ਹਾਂ, ਰਬੜਾਂ ਰੁਬੜਾਂ ਹੁਣੇ ਪਾ ਲਾ ਕੇਰਾਂ ਹੀ।
ਮੈਂ ਲਾ ਲਈ ਹੁਣ।
ਹਨਾ, ਕਿਉਂ ਆਇਆ ਨਾ ਵੀ ਅੰਦਰ ਵਾਲੀ ਚੀਜ਼ ਤਾਂ ਰਬੜਾਂ ਹੈ ਕੋਈ ਨਹੀਂ, ਗੱਲਬਾਤ ਸੈੱਟ ਹੋ ਜਾਂਦੀ ਆ, ਫਿਰ ਮੁੜ ਕੇ ਦੇਖਣ ਦੀ ਲੋੜ ਨਹੀਂ ਪੈਂਦੀ, ਹੈਗਾ ਨਹੀਂ? ਕਣਕ ਦਾ ਸੀਜ਼ਨ ਆ।
ਬਾਹਰਲੀ ਆ ਮਰਜ਼ੀ ਪਾ ਲਾ।
ਬਾਹਰਲੀ ਦਾ ਜਾਂ ਮਰਜ਼ੀ ਪਾ ਲਾ, ਬਾਹਰ ਵਾਲੇ ਦੇ ਚੱਕਰੇ ਕੋਈ ਨਹੀਂ। ਬਾਕੀ ਉਹ ਗੇਅਰ ਤਾਂ ਆਪਣਾ ਕਰਿਆ ਹੋਇਆ ਮੇਰਾ, ਗੇਅਰ ਦਾ ਤਾਂ ਕੋਈ ਚੱਕਰ ਹੀ ਨਹੀਂ। ਬਾਪਾ ਨੇ ਥੋੜ੍ਹੀ ਜਿਹੀ ਤੇ ਡਿਸਕ ਆ ਇੱਧਰਲੀ ਆਹ, ਇਹ ਥੋੜ੍ਹੀ ਡਿਸਕ ਨਾ ਸੀਜ਼ਨ ਦੇ ਵਿੱਚ ਲੈਦਰ ਖੁੱਲ੍ਹ ਕੇ, ਆਹ ਦੇਖੋ ਇੱਕ ਸਾਈਡ ਕਿੰਨੀ ਘਸ ਗਈ ਤੀ, ਇੱਕ ਸਾਈਡ ਰਹਿ ਘਸੀ ਨਹੀਂ ਤੀ। ਉਹਦੇ ਕਰਕੇ ਫਿਰ ਇਹ ਰਾਜੂ ਨੇ ਸੀਜ਼ਨ ਦੇ ਵਿੱਚ ਚੱਕਿਆ ਤਾਂ ਮੁੱਦਾ ਵੀ ਬਾਈ ਪਾ ਨਵੀਂ ਡਿਸਕ। ਮੈਂ ਕਿਹਾ ਤੂੰ ਹੁਣ ਲੈਦਰ ਪਾ ਲਾ, ਸਾਰ ਲਾ, ਉਹ ਤੋਂ ਬਾਅਦ ਰਿਪੇਅਰ 'ਚ ਇਹਨੂੰ ਐ ਤਸੱਲੀ ਕਿਆ ਕਰਾਂਗੇ ਹਨਾ। ਬ੍ਰੇਕ ਤਾਂ ਲੱਗਦੇ ਹੀ ਤੇ।
ਬਾਕੀ ਗੈਰ ਡਰਮ ਦੀਆਂ ਪੱਤੀਆਂ ਪੁੱਤੀਆਂ ਦਾ ਤੁਹਾਨੂੰ ਪਤਾ ਹੀ ਹੈ, ਕਿਤੇ ਜਾਂਦੀ ਹੀ ਨਹੀਂ ਹੈਗੀਆਂ। ਸਟੀ ਦੂਈ ਕੰਘੀ ਜੀ ਪੱਤੀ ਆ, ਬਹੁਤ ਕਈ ਸੀਜ਼ਨ ਲਾ ਜਾਂਦੀ ਆ ਬਾਈ। ਇਹ ਦੰਦੇ ਜੇ ਨਾ ਘਸਦੇ ਹੀ ਨਹੀਂ ਹੈਗੇ ਇਹ। ਇਹ ਚੀਜ਼ ਬਹੁਤ ਵਧੀਆ ਬਿਹਤਰ ਆ, ਜਾਣੀ ਖਿਚਾਈ ਨੂੰ ਵੀ ਠੀਕ ਆ। ਸਟਾਪ ਬੱਕਰ ਉੱਕਰ ਮਾੜੇ ਮੋਟੇ ਢਿੱਲੇ ਆ, ਇੱਕ ਇੱਕ ਦੋ ਦੋ ਚੂੜੀਆਂ ਕੱਸ ਕੇ ਇਹਨਾਂ ਨੇ ਟਾਈਟ ਹੋ ਜਾਣਾ। ਇਹ ਵੀ ਸੈੱਟ ਆ, ਕੋਈ ਦਿੱਕਤ ਨਹੀਂ ਹੈਗੀ ਇਹਨਾਂ ਦੇ ਵਿੱਚ ਵੀ। ਬਾਕੀ ਐ ਵੀ ਬੈਰਿੰਗ ਦਾ ਕੋਈ ਪਤਾ ਨੀ, ਤਸੱਲੀ ਆ ਵੀਰੇ, ਬਸ ਇੱਕ ਤਸੱਲੀ ਕਰਨੀ ਆ ਬਸ, ਹੋਰ ਮਸ਼ੀਨ ਦੇ ਵਿੱਚ ਫਾਲਟ ਕੋਈ ਨਹੀਂ। ਤਾਂ ਕਿਉਂ ਐ ਬਾਹਰ ਜਾਣੀ ਆ, ਬਾਹਰ ਜਾ ਕੇ ਦਿੱਕਤ ਆ ਜਾਵੇ ਕੋਈ, ਤਾਂ ਫਿਰ ਕੰਮ ਦਾ ਸਵਾਦ ਨਹੀਂ ਆਉਂਦਾ ਹੈਗਾ ਨਾ। ਹੁਣ ਤਾਂ ਆਪਾਂ ਆਪਣੇ ਘਰੇ ਬੈਠੇ ਆ, ਗੜ੍ਹ ਦੇ ਵਿੱਚ ਬੈਠੇ ਆ, ਕੋਈ ਸਮਾਨ ਹੋਰ ਜਾਂ ਕੋਈ ਚੀਜ਼ ਲੈ ਕੇ ਆਉਣੀ ਆ ਤਾਂ ਸਭ ਮਿਲ ਜਾਣਾ ਇੱਥੇ। ਤੁਹਾਨੂੰ ਪਤਾ ਬਾਹਰ ਜਾ ਕੇ ਫਿਰ ਬਹੁਤ ਔਖਾ ਬਾਈ ਸਮਾਨ ਲੱਭਣਾ। ਬਾਕੀ ਹਜੇ ਤਾਂ ਤੁਹਾਨੂੰ ਪਤਾ ਹੀ ਆ ਵੀ ਦੋ ਸੀਜ਼ਨ ਮੱਕੀ ਦੇ, ਦੋ ਸੀਜ਼ਨ ਝੋਨੇ ਦੇ, ਇੱਕ ਸੀਜ਼ਨ ਕਣਕ ਦਾ ਲਾਇਆ ਮਸ਼ੀਨ, ਪੰਜ ਸੀਜ਼ਨ ਲਾਏ ਆ। ਹਜੇ ਬਹੁਤੀ ਮੱਕੀ ਉਹ ਯਾਰ ਥੋੜ੍ਹੀ ਉਹ ਕਰਦੀ ਆ ਭੁਨਾਈ, ਬਾਕੀ ਫਸਲਾਂ ਦਾ ਦਿੱਕਤ ਹੀ ਨਹੀਂ ਆਉਂਦੀ। ਮੱਕੀ ਦਾ ਸੀਜ਼ਨ ਹੀ ਕਰਦਾ ਕਈ ਵਾਰੀ ਗੋਲ। ਬਾਕੀ ਆਹ ਥ੍ਰੈਸ਼ਰ ਦੇ ਪਿਆ ਧਾਨਾ ਆਪਣੇ ਕਣਕ ਵਾਲਾ ਥ੍ਰੈਸ਼ਰ, ਇਹਦੀਆਂ ਬਾਰਾਂ ਤਾਂ ਆਪਾਂ ਲਵਾਈਆਂ ਤੀਆਂ ਮੱਕੀ ਤੇ ਪਹਿਲਾਂ ਲਵਾਈਆਂ ਤੀਆਂ। ਠੀਕ ਆ ਹਜੇ ਵਧੀਆ। ਨਾਲੇ ਬਾਹਰ ਬਾਈ ਜਿਵੇਂ ਹੁਣ ਐਮਪੀ ਗੁਜਰਾਤ ਜਾਂਦੇ ਆ ਨਾ, ਉੱਥੇ ਜ਼ਿਆਦਾਤਰ ਟੋਟੇ ਨੂੰ ਬਹੁਤ ਉਹ ਕਹਿੰਦੇ ਆ ਵੀ ਟੋਟਾ ਨਾ ਹੋਣਾ ਚਾਹੀਦਾ। ਤਾਂ ਹੀ ਬਾਈ ਇਹ ਥੋੜ੍ਹੀਆਂ ਬਾਰਾਂ ਨਾ ਗੁਜਰਾਤ ਨੂੰ ਚੱਲੀਆਂ ਹੋਈਆਂ ਜਾਣ ਤਾਂ ਵਧੀਆ ਰਹਿੰਦੀਆਂ, ਉਹਨਾਂ ਦੇ ਮਨਪਸੰਦ ਆ ਇਹ, ਐਨ ਮਾਲ ਕੱਢਦੀਆਂ ਫਿਰ। ਬਾਕੀ ਥ੍ਰੈਸ਼ਰ ਆਪਾਂ ਮੱਕੀ 'ਚ ਪਲੇਟਾਂ ਲਾ ਕੇ ਚਲਾਉਂਦੇ ਹੁੰਦੇ ਆ, ਵਧੀਆ ਰਿਜ਼ਲਟ ਆ ਇਹਨਾਂ ਦਾ ਵੀ, ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਕਦੇ ਵੀ ਆਈ ਨਹੀਂ ਹੁਣ ਤੱਕ ਤਾਂ। ਬਾਕੀ ਹੁਣ ਇਹ ਖੋਲ੍ਹੀਆਂ ਹੋਈਆਂ, ਇੱਕ ਇੱਕ ਪਲੇਟ ਖੋਲ੍ਹੀ ਹੋਈ ਕਿ ਯਾਰ ਆਪਾਂ ਕੱਢਣੀ ਆ ਕਾਟਰ ਕੂਟਰ, ਉਹਦੇ ਕਰਕੇ ਹੱਥ ਪਾਉਣ ਨੂੰ ਜਗ੍ਹਾ ਰੱਖੀ ਹੋਈ ਆ। ਬਾਕੀ ਬਾਸਕਟ ਆ ਜਿਹੜੀ, ਇਹ ਵੀ ਨਾਲ ਦੀ ਉਹ ਆ ਮਸ਼ੀਨ ਦੇ। ਦੇਖਾਂਗੇ ਜੇ ਝਾਤੀ ਤਾਂ ਇਹਨੂੰ ਮਾਰੀ ਨਹੀਂ ਨਿਗਾਹ, ਨਿਗਾਹ ਮਾਰੇ ਤੇ ਬਾਅਦ ਦੇਖਾਂਗੇ ਅੱਸੀਆਂ। ਹੁਣ ਕਈ ਬਾਈ ਕਹਿ ਦਿੰਦੇ ਆ ਬਾਈ ਯਾਰ ਮੱਖੀ ਆਉਣ ਤੇ ਨਹੀਂ ਹਟਦੀ। ਬਾਈ ਮੱਖੀ ਆਉਣ ਤੇ ਨਾ ਆਪਾਂ ਬਾਸਕਟ ਰੇ 12 ਦਾ ਆਪਾਂ ਹਰੇਕ ਸਾਲ ਲਵਾ ਲੈਂਦੇ ਆ। ਆਪਾਂ ਬਾਸਕਟ ਦਾ ਟੂਲ ਲੱਗਦਾ, ਹੁਣ ਤਾਂ ਬਹੁਤ ਜਗ੍ਹਾ ਲੱਗਣ ਲੱਗ ਗਏ। ਇਹ ਟੂਲ ਦਾ ਜ਼ਰੂਰ ਖਿਆਲ ਰੱਖਿਆ ਕਰੋ। ਜਿਹੜੇ ਅੱਸੀਆਂ ਨਾ ਆਹ ਖੂੰਜੇ ਆ ਜਿਹੜੇ ਆਹ, ਇਹ ਬਾਈ ਜਮੀ ਐਂ ਹੋਣੇ ਚਾਹੀਦੇ। ਹੁਣ ਦੇਖੋ ਇੱਧਰਲੇ ਪਾਸੇ ਨੂੰ ਬਾਸਕਟ ਚਲਾਈ ਆ ਪਹਿਲਾਂ ਅਸੀਂ ਕਣਕ ਦੇ ਸੀਜ਼ਨ ਤੇ, ਇਹ ਹੁਣ ਬਾਸਕਟ ਇੱਧਰ ਤੇ ਚਲਾਉਣੀ ਆ। ਇੱਕ ਸਾਈਡ ਇੱਧਰ ਤੇ ਚਲਾਤੀ ਇੱਕ ਸਾਲ, ਇੱਕ ਸੀਜ਼ਨ ਇੱਧਰ ਤੇ ਚਲਾਤੀ, ਇੱਕ ਇੱਧਰ ਤੇ ਚਲਾਤੀ, ਐਂ ਕਰਕੇ ਚਲਾਉਣੀ। ਜਿੱਦਣ ਇਹ ਅੱਸੀਆਂ ਗੋਲ ਹੋ ਗਈਆਂ, ਮੰਨ ਲਓ ਜਮੀ ਵਿੱਚ ਵੜ ਗਈਆਂ, ਤਾਂ ਸਮਝ ਲਓ ਆਪਣੀ ਜਿਹੜੀ ਮਸ਼ੀਨ ਆ ਮੱਖੀ ਜੀ ਫਿਰ ਆਈ ਜਾਂਦੀ ਆ, ਮਲਾਈ ਨਹੀਂ ਕਰਦੀ। ਇੱਕ ਬੱਲ ਦੇ ਵਿੱਚ ਵੀ ਬਰੀਕ ਦਾਣਾ ਜਾਈ ਜਾਂਦਾ ਹੁੰਦਾ, ਬਹੁਤਾ ਨਹੀਂ ਜਾਂਦਾ ਹੁੰਦਾ, ਬਰੀਕ ਜਿਹਾ ਦਾਣਾ ਜਾਈ ਜਾਂਦਾ ਹੁੰਦਾ। ਬਾਕੀ ਥ੍ਰੈਸ਼ਰ ਨੂੰ ਇੱਕਣੇ ਪਾਵਾਂਗੇ ਐਤਕੀ, ਪਲੇਟਾਂ ਲਾ ਕੇ ਹੀ ਨਾ ਕਣਕ 'ਚ ਵੀ ਇੱਕਣੇ ਪਾ ਕੇ ਦੇਖਣਾ। ਚਲੋ ਜੇ ਦਿੱਕਤ ਕਰਨਗੀਆਂ ਵੀ ਤਾਂ ਨਟ ਖੋਲ੍ਹ ਲਾਂਗੇ, ਨਹੀਂ ਵੈਸੇ ਤਾਂ ਦਿੱਕਤ ਤਾਂ ਕੀ ਆਉਣੀ ਬਾਈ, ਤਾਂ ਆਪਣੀ ਜਗ੍ਹਾ ਤੇ ਆ, ਮੱਕੀ ਵੀ ਤਾਂ ਕੱਢਦੀ ਇਹ।
ਚਲੋ ਬਾਕੀ ਫਿਰ ਰਬੜਾਂ ਰੁਬੜਾਂ ਪਾ ਲਈਏ, ਫਿਰ ਇਹਦੀ ਕਰਦੇ ਆ ਫਿਟਿੰਗ, ਬੈੱਡ ਬੁੱਡ ਐਨ ਕਰ ਦੇਂਗੇ, ਚੜ੍ਹਾ ਦੇਂਗੇ। ਬਾਕੀ ਰੀਝ ਕਾ ਲੱਗਿਆ ਹੋਵੇ ਬੰਦਾ, ਫਿਰ ਤਾਂ ਲੋੜ ਹੀ ਨਹੀਂ ਪੈਂਦੀ ਹੈਗੀ। ਛੋਟੂ, ਬਣੂਗਾ ਤੂੰ ਵੀ ਫੋਰਮੈਨ, ਹਟਦਾ ਨਹੀਂ।
ਆਹੋ, ਲਾਉਣਾ ਹੀ ਆ।
ਹੈਂ ਮੋਨੀ, ਮੋਲੀ ਬਣਾ ਦੇ ਇਹਨੂੰ ਫੋਰਮੈਨ ਯਾਰ, ਬੰਦਾ ਵਧੀਆ ਹੈ ਨਾ। ਕੱਢ ਦੇ ਇਹਨੂੰ ਆਲੇ ਹੀ, ਕਾਲੇ ਦਾ ਕਾਣਾ ਵੀ ਤਾਂ ਤਿਆਰ ਕਰ ਰਹੇ ਆ।
ਹਾਂ, ਕਿੱਥੇ ਗਿਆ? ਸ਼ਹਿਰ ਗਿਆ।
ਸ਼ਹਿਰ ਨੂੰ ਭੇਜਿਆ ਮੈਂ, ਮਾੜਾ ਰੰਗ ਜਿਹਾ ਲਿਆਉਣਗੇ, ਮਾਰ ਲੂੰਗੇ ਐਲੀਵੇਟਰ ਪਰ। ਮਾ ਰੰਗ ਜਿਹਾ ਮਾਰ ਲੂੰਗੇ ਮਾੜਾ ਜਿਹਾ। ਨਾਲੇ 4x4 ਲਵਾਇਆ ਤਾਂ ਉਹਨਾਂ ਨੇ, ਦੇਖ ਸੀਜ਼ਨ ਚ ਲਾ ਕੇ ਗਏ ਤੇ ਉਹ ਇਹਨੂੰ ਮਾਰ ਲਾਂਗੇ ਸਾਰਿਆਂ ਨੂੰ, ਪੱਤੀਆਂ ਲੀਵਰਾਂ ਨੂੰ, ਇਹਦੇ ਨੂੰ। ਚੰਗੀ ਲੱਗਦੀ ਆ ਫਿਰ, ਹੋਰ ਕੀ ਆ। ਚਲੋ ਮਿਲਦੇ ਆ ਫਿਰ ਤੁਹਾਨੂੰ ਹੁਣ। ਕਰ ਲਈਏ ਇਹਦਾ ਕੰਮ ਮਾੜਾ ਜਿਹਾ, ਲਾ ਲਈਏ ਇਹਨੂੰ, ਸੂਤ ਜੀ ਕਰੀਏ, ਗੁਣੀਏ ਜੇ ਚ। ਹਨੇਰਾ ਹੋ ਗਿਆ ਬਾਈ, ਸ਼ਾਮ ਦਾ ਹੋ ਗਿਆ ਟਾਈਮ। ਬਾਕੀ ਤੁਹਾਨੂੰ ਪਤਾ ਹੀ ਆ ਨਾ ਵੀ ਕੰਮ ਨੂੰ ਲੱਗੇ ਰਹੀਦਾ, ਵੀਡੀਓ ਵੂਡੀਓ ਦਾ ਚੇਤਾ ਹੀ ਭੁੱਲ ਜਈਦਾ, ਜਿਹੜੀ ਚੀਜ਼ ਨੂੰ ਲੱਗ ਗਏ। ਬਾਕੀ ਬੈੱਡ ਪਾਉਣਾ ਤਾਂ ਇਹ ਪਿਆ ਨਹੀਂ, ਅੱਜ ਰਹਿ ਗਿਆ, ਸਵੇਰੇ ਪਾਵਾਂਗੇ ਹੁਣ। ਬਾਕੀ ਇਹਦੇ ਰਬੜਾਂ ਰੁਬੜਾਂ ਜਿਹੜੀਆਂ ਹਨਾ, ਜਿੰਨੇ ਵੀ ਰਬੜ ਬੋਸ਼ਾਂ ਸਾਰੇ ਇੱਕ ਪੱਧਰ ਤੇ ਟੋਟਲੀ ਉਹ ਪਾਤੇ। ਬਾਕੀ ਬਰਮ ਆਪਣਾ ਚੂਹਾ ਬਰਮ ਤਾਂ ਫਿੱਟ ਹੋ ਹੀ ਗਿਆ। ਜਿੰਨੀਆਂ ਵੀ ਆਲੇ ਦੁਆਲੇ ਰਬੜਾਂ ਹਨਾ, ਇਹ ਸਾਰੀਆਂ ਟੋਟਲੀ ਮੋਲੀ ਲੱਗਿਆ ਹੋਇਆ, ਮੋਲੀ ਔਰ ਮਨੀ ਲਾਏ ਹੋਏ ਆ, ਅੱਜ ਇਹ ਪਾਈ ਜਾਂਦੇ ਆ, ਨਾਲ ਦੀ ਨਾਲ ਆਪਾਂ ਕੱਢ ਕੇ ਬਦਲੀ ਜਾਂਦੇ ਆ। ਬਾਕੀ ਪੂੰਛ ਪਿੱਛੇ ਤੇ ਜਿਹੜੀ ਹੈ ਨਾ, ਗੁਜਰਾਤ ਦੇ ਵਿੱਚ ਟਰਾਲੀ ਵੱਜੀ ਤੀ ਆਪਣੀ, ਉਹ ਪੂੰਛ ਜੱਦੀ ਉਹੀ ਪੱਲਾ ਜਿਹਾ ਲਾਇਆ ਤਾਂ ਅੱਜ ਪੱਲਾ ਨਵਾਂ ਲਾਤਾ। ਜਿਹੜਾ ਲਿਆਂਦਾ ਤਾਂ 6 ਮਹੀਨੇ ਹੋ ਗਏ, ਮੱਕੀ ਤੇ ਪਹਿਲਾਂ ਲਿਆਂਦਾ ਤਾਂ, ਬਸ ਲਾਉਣ ਦਾ ਫਿਰ ਐਂ ਤਾਂ ਵੀ ਚਲੋ ਠੀਕ ਆ, ਉਹ ਵੀ ਸੋਹਣਾ ਲੱਗਦਾ, ਪਰ ਉਹਦੇ ਥੋੜ੍ਹਾ ਜਿਹਾ ਰੰਗ ਜਿਹਾ ਉਤਰਿਆ ਤਾਂ ਖੂੰਜੇ ਪਰ ਤੇ ਇੱਕ ਪਰ ਤੇ, ਉਹਦੇ ਕਰਕੇ ਫਿਰ ਨਵਾਂ ਹੀ ਲਾਤਾ ਅੱਜ। ਚੱਕ ਦੇ ਮੈਂ ਕਿਹਾ ਕਾਲੇ ਨੂੰ ਕਿਹਾ ਅੱਜ ਕੰਮ ਨੂੰ ਫੇਰ। ਲਾਈਟਾਂ ਨਵੀਆਂ ਲਾਤੀਆਂ, LED, ਇਹ ਨਵੇਂ ਮਾਡਲ ਚ ਆਉਣੀਆਂ। ਹਾਂ ਜੀ ਕਾਲਾ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ?
ਹਾਂ, ਠੀਕ ਹੈ ਜੀ।
ਨਹਾ ਆਇਆ?
ਹਾਂਜੀ, ਹਾਂਜੀ।
ਹਾਂ, ਠੰਡੇ ਪਾਣੀ ਕਾ ਗਰਮ ਗਿਆ?
ਨਹੀਂ, ਨਹੀਂ, ਗੀਜ਼ਰ ਦੇ ਪਾਣੀ ਨਾਲ ਹੁਣ।
ਕੈ ਦਿਨ ਬਾਅਦ ਨਹਾਤਾ ਹੈ?
ਦੂਜੇ ਦਿਨ ਨਹਾਤਾ ਗਿਆ, ਏਦਾਂ ਸੁਰਤ ਆਉਂਦੀ।
ਹੈਂ?
ਦੂਜੇ ਦਿਨ ਹੀ ਨਹਾ ਲਈਦਾ ਆ।
ਹਾਂ, ਮਨੀ ਪਾਈ ਜਾਂਦੇ ਰਬੜਾਂ?
ਹਾਂਜੀ, ਹਾਂਜੀ, ਹਾਂ।
ਕਿੰਨੀਆਂ ਕੁ ਰਹਿ ਗਈਆਂ? ਸਤਿ ਸ੍ਰੀ ਅਕਾਲ। ਕਿਵੇਂ, ਕਿੰਨੀਆਂ ਕੁ ਰਹਿ ਗਈਆਂ?
ਬਸ ਨਿਬੜ ਗਿਆ ਕੰਮ ਰਬੜਾਂ ਦਾ ਆਪਣਾ।
ਹੈਂ?
ਰਬੜਾਂ ਦਾ ਨਿਬੜ ਗਿਆ ਕੰਮ।
ਮੈਂ ਨੇੜੇ ਆ।
ਹਾਂ, ਬਾਕੀ ਦਾ।
ਉਹ ਐਂ ਫਿਰ ਐਲੀਵੇਟਰ ਵਾਲੇ ਪਾਸੇ ਨੇ ਬਾਅਦ ਚ ਦਿੱਕਤ ਆਉਂਦੀ ਆ ਬਾਈ ਸੀਜ਼ਨ ਦੇ ਵਿੱਚ ਨਾ, ਕਿਤੇ ਖਰਾਬ ਹੋ ਜਾਵੇ ਰਬੜ। ਹੁਣ ਗੱਲ ਕੁਛ ਨਹੀਂ, ਜੇ ਇੱਕ ਪੈਕਟ ਲੱਗ ਵੀ ਜਾਊਗਾ, ਹੈ ਕਿ ਨਹੀਂ ਕਾਲੇ?
ਹਾਂਜੀ, ਹਾਂਜੀ, ਹੁਣ ਟਾਈਮ ਵੀ ਖੁੱਲ੍ਹਾ ਆ।
ਹਾਂ, ਬਾ ਪੁਲੀਆਂ ਵੀ ਓਕੇ ਆ ਆਪਣੀਆਂ। ਬਾ ਹੁਣ ਤਾਂ ਐਂ ਹਿਸਾਬ ਲਾ ਲਓ ਵੀ ਰੌਂਦ ਪਾ ਕੇ ਹੁਣ ਤਾਂ ਫੇਰੇ ਕਰਨੇ ਆ ਕਾਲੇ।
ਹਾਂਜੀ, ਹਾਂਜੀ।
ਹੋਰ ਸੁਣਾ ਕਾਲੇ ਫੇਰ।
ਹਾਂ, ਕਿਰਪਾ ਮਾਲਕ।
ਸੂਈ 90 ਤੇ ਹੋਈ ਨਹੀਂ ਅਜੇ?
ਬਸ ਹੋਣ ਵਾਲੀ ਆ ਜੀ।
ਆੜੀ ਤੇਰਾ। ਹੈਂ?
ਇਹ ਸਰ ਜੀ ਹੋਣ ਵਾਲੀ ਆ, ਬਸ ਟਾਈਮ ਗਿਆ ਟਿਕਾਣੇ।
ਹੈਂ?
ਟਾਈਮ ਚੱਲ ਗਿਆ ਟਿਕਾਣੇ ਹੁਣ ਬਸ। ਥੋੜ੍ਹਾ ਜਿਹਾ ਇਹਦਾ ਕਰਕੇ ਮਹਾਰਾਜ ਦਾ ਨਾਂ ਲੈ ਕੇ ਫਿਰ ਕਰਦੇ ਆਂ ਵਿਚਕਾਰੇ।
ਬਾਕੀ ਇਹਦੇ ਇਹ ਨਾ ਜਿਹੜੇ ਆਪਣੇ ਘੋੜੀਆਂ ਦੀਆਂ ਇਹ ਖੋਲ੍ਹ ਕੇ ਇਹਨਾਂ ਥੋੜ੍ਹਾ ਜਿਹਾ ਮੰਨ ਲਾ ਗਰੀਸ ਨਹੀਂ ਗਿਆ ਹੈਗਾ, ਬਾਕੀ ਦਾ ਟੋਟਲੀ ਗਰੀਸ ਜਾਂਦਾ ਹੀ ਆ। ਬਾਕੀ ਕਹਿੰਦਾ ਅੱਜ ਬੈੱਡ ਤੇ ਵੀਡੀਓ ਦੇ ਵਿੱਚ ਥੋੜ੍ਹੀ ਜਿਹੀ ਜਾਣਕਾਰੀ ਕਰੂੰਗਾ ਸਾਂਝੀ ਤੁਹਾਡੇ ਨਾਲ। ਆਪਣੇ ਨਾ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਜਿਹੜੀ, ਚਲੋ ਕਿੱਦਾਂ ਤਾਂ ਜਿਹੜੀਆਂ ਕੰਪਨੀਆਂ ਦੇ ਵਿੱਚ ਸੋਧ ਵੀ ਬਹੁਤ ਆ, ਕਈ ਪੁਰਾਣੇ ਮਾਡਲ ਆ ਉਹਨਾਂ ਦੇ ਵਿੱਚ ਨਾ ਆਪਣੇ ਵੀਰ ਆ ਜਿਹੜੇ ਨਹੀਂ ਪਤਾ ਲੱਗਦਾ, ਉਹਦੇ ਕਰਕੇ ਵੀ ਜਿਹੜੀ ਬੈੱਡ ਦੀ ਢਾਲ ਹੁੰਦੀ ਆ ਹਨਾ। ਹੁਣ ਆਪਾਂ ਆਹ ਪਿਆ ਬੈੱਡ, ਇਹਦੇ ਵਿੱਚ ਪਾ ਕੇ ਵੀ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੇ ਵੀ ਆਪਣਾ ਬੈੱਡ ਜਿਹੜੇ ਵਿੱਚ ਪਿਆ ਨਾ ਬਾਈ, ਇੱਕ ਗੱਲ ਜ਼ਰੂਰ ਦੇਖਿਆ ਕਰੋ। ਕਈ ਆਪਣੇ ਕੰਪਲੇਂਟਾਂ, ਚਲੋ ਮੈਨੂੰ ਤਾਂ ਸੀਜ਼ਨ ਦੇ ਵਿੱਚ ਫੋਨ ਆਉਂਦੇ ਰਹਿੰਦੇ ਆ, ਬਾਈ ਯਾਰ ਬੈੱਡ ਨਹੀਂ ਖਾਲੀ ਹੁੰਦਾ, ਦਾਣਾ ਮਾਰਦੀ ਆ, ਇੱਕ ਢੇਰੀ ਜਿਹੀ ਲਾਉਂਦੀ ਆ। ਉਹ ਢੇਰੀ ਜਿਹੀ ਲਾਉਣ ਦਾ ਵੀਰੇ ਜ਼ਿਆਦਾਤਰ ਇਹੀ ਕਾਰਨ ਹੋ ਜਾਂਦਾ, ਜਦੋਂ ਬੈੱਡ ਖਾਲੀ ਨਾ ਹੋਵੇ, ਢਾਲ ਨਹੀਂ ਹੈਗੀ ਨਾ, ਬੈੱਡ ਫੁੱਲ ਭਰ ਕੇ ਕੇਰਾਂ ਇੱਕ ਵਾਰ ਖਾਲੀ ਹੋਣਾ, ਉਹ ਜਿੰਨਾ ਸੀਪਾਂ ਪਰ ਮਾਲ ਇਕੱਠਾ ਜਾਊਗਾ, ਕੁਛ ਕੁ ਛਣ ਜਾਂਦਾ, ਕੁਛ ਕੁ ਰਹਿ ਜਾਂਦਾ, ਜਿਹੜਾ ਰਹਿ ਗਿਆ ਤਾਂ ਪਿੱਛੇ, ਜਿਹੜਾ ਛਣ ਗਿਆ ਤਾਂ ਟੈਂਕ 'ਚ। ਇਹ ਚੀਜ਼ ਦਾ ਥੋੜ੍ਹਾ ਜਿਹਾ ਇੱਕ ਕੱਲ੍ਹ ਨੂੰ ਤੁਹਾਨੂੰ ਕਰਕੇ ਵੀ ਦਿਖਾਊਂਗਾ ਵੀਡੀਓ ਦੇ ਵਿੱਚ। ਇਹਦੀ ਵੀ ਥੋੜ੍ਹੀ ਜਿਹੀ ਕਰਨੀ ਆ ਮਸ਼ੀਨ ਦੀ ਵੀ ਢਾਲ, ਏਸੀ ਵਾਲੀ ਦੀ ਤਾਂ ਪਹਿਲਾਂ ਆਪਾਂ ਕਰੀ ਤੀ, ਇਹਦੀ ਵੀ ਥੋੜ੍ਹੀ ਜਿਹੀ ਕਰਨੀ ਆ। ਐਤਕੀ ਝੋਨੇ ਦੇ ਵਿੱਚ ਹੁਣ ਤੂੰ ਬਹੁਤੀ ਦੂਰ ਤੱਕ ਆ ਜਾਣਾ। ਸਾਡੀ ਮਸ਼ੀਨ ਆਪ ਦੀ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਬਾਈ, ਕਹੋਗੇ ਤੁਸੀਂ ਵੀ ਬਾਈ ਊਂ ਕਿਉਂ ਛੱਡੀ ਜਾਂਦਾ ਆਪਣੀ। ਇਹ ਝੋਨੇ ਦੇ ਵਿੱਚ ਨਾ ਦਾਣਾ ਮਾੜਾ ਮਾੜਾ ਉਹੀ ਕੰਪਲੇਂਟ ਕਰਦੀ ਤੀ, ਜਿਵੇਂ ਆਪਾਂ ਕਹਿ ਦਈਏ ਵੀ ਚਲੋ ਹੈ ਤਾਂ ਵੈਸੇ ਕੰਪਨੀ ਦੀ ਨਵੀਂ ਦੀ ਮਸ਼ੀਨ, ਆਪਾਂ ਕੰਪਨੀ ਵੀ ਕਹਿ ਸਕਦੇ, ਪਰ ਸੀਜ਼ਨ ਤਾਂ ਸੀਜ਼ਨ ਹੁੰਦਾ, ਫੇਰ ਆਪਾਂ ਕੰਪਨੀ ਨਹੀਂ ਦੇਖਦੇ, ਫੇਰ ਤਾਂ ਇਹ ਦੇਖੀਦਾ ਵੀ ਕੰਮ ਚੱਲ ਜਾਵੇ ਕਿਸੇ ਲੋਟ। ਬਾਕੀ ਆਹ ਦੇਖ ਲਓ ਢਿਮਰੀਆਂ ਆਪਾਂ ਨੇ, ਚਲੋ ਇੱਥੇ ਤਾਂ ਨਹੀਂ ਦਿੱਤੀਆਂ, ਚਾਹੇ ਇੱਥੇ ਦੇ ਲਓ ਚਾਹੇ ਇੱਥੇ ਦੇ ਲਓ, ਇੱਕੋ ਗੱਲ ਆ। ਇਹ ਹੁਣ ਆਪਾਂ ਨੇ ਆਹ ਦੇ ਦਿੱਤੀਆਂ ਸੀ ਢਿਮਰੀਆਂ ਇਹਦੇ ਵਿੱਚ, 19 ਨੰਬਰ ਦੀਆਂ ਢਿਮਰੀਆਂ ਦੇ ਕੇ ਇਹਦੀ ਢਾਲ ਆ ਜਿਹੜੀ ਥੋੜ੍ਹੀ ਜਿਹੀ ਪਿੱਛੇ ਨੂੰ ਕਰਤੀ ਤੀ। ਮੰਨ ਲਓ ਜਾਨੂੰ ਮਸ਼ੀਨ ਲੀਵਰ ਲਾਉਂਦੇ ਕੱਟਦੇ ਕੱਟਦੇ ਹੀ ਬੈੱਡ ਖਾਲੀ ਹੋ ਜਾਂਦਾ, ਮੁੜ ਕੇ ਕੋਈ ਦਿੱਕਤ ਨਹੀਂ ਆਈ ਆਪਾਂ ਨੂੰ ਇੱਕ ਪੈਸੇ ਦੀ ਵੀ। ਆ ਬਾਕੀ ਤੁਹਾਡੇ ਸਾਹਮਣੇ ਆ, ਮੈਂ ਬੈੱਡ ਦੀ ਢਾਲ ਆ ਜਿਹੜੀ ਪਿੱਛੇ ਨੂੰ ਪੂਰੀ ਆ, ਬੈੱਡ ਇੰਜ ਝੜਕ ਦੇ ਕੇ ਖਾਲੀ ਹੋ ਜਾਂਦਾ ਤਾ, ਕੋਈ ਦਾਣੇ ਦੀ ਕੰਪਲੇਂਟ ਨਹੀਂ ਆਈ ਤੀ, ਕੋਈ ਕੁਛ ਨਹੀਂ ਤਾਂ ਹੋਇਆ। ਬਾਕੀ ਇਹਦਾ ਝੋਟਾ ਗੇਅਰ ਦੇਖ ਲਓ, 6 ਗੇਅਰੀ, ਬਹੁਤ ਸੋਹਣਾ ਜਾਣੀ ਬੈੱਡ ਦੀ ਢਾਲ ਆ ਹਨਾ। ਇਹ ਜ਼ਰੂਰ ਦੇਖਿਆ ਕਰੋ ਮੇਰਾ ਵੀਰ, ਬਾਅਦ ਚ ਹੈਰਾਨ ਹੋਣੇ ਨਾਲੋਂ। ਬਾਕੀ ਉਹ ਮਸ਼ੀਨ ਦੇ ਵੀ ਥੋੜ੍ਹੀ ਜਿਹੀ ਕਰਨੀ ਹੈ ਐਤਕੀ, ਉਹਦਾ ਵੀ ਕਰਾਂਗੇ ਐਤਕੀ। ਪਹਿਲਾਂ ਸੋਚਿਆ ਤਾਂ ਝੋਨੇ ਵੇਲੇ ਵੀ ਥੋੜ੍ਹੀ ਜਿਹੀ ਕਰ ਲਈਏ, ਪਰ ਇਹਦੇ ਕੋਈ ਸਮੱਸਿਆ ਨਹੀਂ ਆਈ ਹੈਗੀ। ਚਲੋ ਮੈਂ ਕਿਹਾ ਐਤਕੀ ਥੋੜ੍ਹੀ ਜਿਹੀ ਇੰਚੀ ਇੰਚੀ ਖੰਡ ਕਰ ਲਾਂਗੇ, ਉਹਦੇ ਨਾਲ ਫਿਰ ਆਏਂ ਆ ਵੀ ਨਾਲੇ ਤਾਂ ਬੈੱਡ ਖਾਲੀ ਹੁੰਦਾ ਰਹਿੰਦਾ, ਨਾਲੇ ਸੀਪਾਂ ਤੇ ਮਾਲ ਐਨ ਪੂਰਾ ਪ੍ਰੋਪਰ ਜਾਂਦਾ ਰਹਿੰਦਾ ਹੈ ਨਾ। ਬਾਕੀ ਇਹ ਮੂਹਰੇ ਵਾਲੀਆਂ ਚੀਜ਼ਾਂ ਜਿਹੜੀਆਂ, ਇਹਨਾਂ ਨੂੰ ਤੁਸੀਂ ਮੇਨਟੇਨੈਂਸ ਕੁਛ ਨਹੀਂ, ਇਹਨਾਂ ਛੇੜ ਨਹੀਂ ਸਕਦੇ। ਜਿਹੜੀ ਚੀਜ਼ ਆਪਾਂ ਛੇੜ ਸਕਦੇ ਆ, ਉਹਦੀ ਤੁਹਾਨੂੰ ਗੱਲ ਦੱਸਦਾ ਵੀ ਇਹ ਜ਼ਰੂਰ ਦੇਖਿਆ ਕਰੋ ਨਾ। ਲੈਵਲ ਹੁੰਦਾ ਨਾ ਆਪਣੇ ਮਿਸਤਰੀ ਕੋਲ, ਉਹ ਲੈਵਲ ਤੇ ਐਨ ਪੂਰਾ ਪਤਾ ਲੱਗ ਜਾਂਦਾ ਵੀ ਕੀ ਸਿਸਟਮ ਆ, ਕਿਵੇਂ ਆ ਨਾ, ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ ਸੀਜ਼ਨ ਦੇ ਵਿੱਚ। ਬਾਕੀ ਹੋਰ ਵੀ ਕਈ ਵੀਰਾਂ ਦੇ ਕੱਲ੍ਹ ਦੇ ਫੋਨ ਆਏ ਉਧਰ ਐਮਪੀ, ਯੂਪੀ, ਕਈ ਪੰਜਾਬੀਆਂ ਦੇ ਵੀ ਆਏ ਆਪਣੇ, ਬਾਈ ਯਾਰ ਥ੍ਰੈਸ਼ਰ ਜਿੱਥੇ ਬੰਨੂਗੇ ਜ਼ਰੂਰ ਜਾਂ ਵੀਡੀਓ ਬਣਾਇਓ, ਐ ਚੰਗੀ ਵੀਡੀਓ ਬਣਾਇਓ ਵਧੀਆ। ਇੱਕ ਵੀਡੀਓ ਥ੍ਰੈਸ਼ਰ ਤੇ ਪਾਵਾਂਗੇ। ਇੱਕ ਬਹੁਤ ਮੈਨੂੰ ਫੋਨ ਵੀ, ਬਾਈ ਹਿੰਦੀ 'ਚ ਵੀਡੀਓ ਬਣਾਇਆ ਕਰ ਸਰਦਾਰ ਜੀ, ਹਿੰਦੀ 'ਚ। ਬਾਈ ਹਿੰਦੀ 'ਚ, ਪੰਜਾਬੀ ਆ, ਹਿੰਦੀ ਯਾਰ ਮੈਨੂੰ ਇੱਕ ਤਾਂ ਸਮਝ ਨਹੀਂ ਆਉਂਦੀ ਹੈ ਨਾ, ਅਲਝ ਜਾਂਦਾ ਹਿੰਦੀ ਦੇ ਵਿੱਚ ਵੀ। ਚਲੋ ਕੋਈ ਨਹੀਂ ਮੇਰਾ ਵੀਰ, ਇੱਕ ਤੁਹਾਡੇ ਵਾਸਤੇ ਹਿੰਦੀ 'ਚ ਨਾ ਮੈਂ ਛੋਟੀ ਜਿਹੀ ਸ਼ਾਰਟ ਵੀਡੀਓ ਜਿਹੜੀ ਥ੍ਰੈਸ਼ਰ ਦੀ ਸੈਟਿੰਗ ਦੀ ਸਾਰੀ ਉੱਥੇ ਤੁਹਾਨੂੰ ਕਰਕੇ ਦਊਂਗਾ। ਬਾਕੀ ਐਂ ਵੀਰੇ ਆਪਣਾ ਆਪਣਾ ਰੱਖਿਆ ਕਰੋ ਹਨਾ, ਇਹ ਨਾ ਸੋਚਿਆ ਕਰੋ ਵੀ ਨਿੰਦਰ ਬਾਈ ਨੇ ਐਂ ਦੱਸਿਆ। ਹਰੇਕ ਮਸ਼ੀਨ ਦਾ ਆਪਣੇ ਫੋਰਮੈਨ ਦਾ ਆਪਣਾ ਆਪਣਾ ਤਜਰਬਾ ਹਨਾ। ਮੈਂ ਇਹ ਗੱਲ ਨਹੀਂ ਕਹਿੰਦਾ ਵੀ ਮੈਨੂੰ ਇਹ ਕੰਮ ਆਉਂਦਾ, ਕੰਮ ਵੀਰੇ ਸਾਰਿਆਂ ਨੂੰ ਆਉਂਦਾ। ਕੋਈ ਵੀ ਅੱਜ ਕੱਲ੍ਹ ਜਿਹੜੇ ਪੁਰਾਣੇ ਬੰਦੇ ਆ, ਉਹ ਤਾਂ ਕਿਸੇ ਨੂੰ ਪੁੱਛਦੇ ਹੀ ਨਹੀਂ। ਬਾਕੀ ਤੁਹਾਨੂੰ ਪਤਾ ਹੀ ਆ ਵੀ ਚਲੋ ਜੇ ਕਿਸੇ ਦਾ ਪੁੱਛ ਕੇ ਕਹਿੰਦੇ ਕੰਮ ਚੱਲਦਾ ਤਾਂ ਉਹ ਸਾਡਾ ਵੀ ਕੀ ਬੁਰਾ ਹੈ ਨਾ। ਬਾਕੀ ਇਹਦੀ ਹੁਣ ਅੱਜ ਦੂਜਾ ਦਿਨ ਤਾਂ ਫੁੱਲ ਰਬੜਾਂ ਚੇਂਜ ਹੋ ਗਈਆਂ, ਸਟਾਪ ਬੱਕਰ ਸੈਟਿੰਗ ਟਾਈਟ ਹੋ ਗਈ। ਜਿਵੇਂ ਆਪਾਂ ਸਟਾਪ ਬੱਕਰ ਥੋੜ੍ਹੇ ਢਿੱਲ ਦਿਖਾਉਂਦੇ ਤੇ ਉਹ ਵੀ ਸੈੱਟ ਕਰਤੇ। ਕਰਨੇ ਤੋਂ ਬਾਅਦ ਹੁਣ ਇਹਦਾ ਜਿਹੜਾ ਕੰਮ ਰਹਿ ਗਿਆ, ਸਵੇਰੇ ਬੈੱਡ ਪਾ ਕੇ ਬਾਕੀ ਦੇ ਸ਼ਾਫਟ ਵਾਲੀਆਂ, ਕੈਮ ਸ਼ਾਫਟ ਵਾਲੇ ਘੋੜੀਆਂ ਉਹ ਪਾ ਕੇ ਬਸ ਦੋ ਕੁ ਦਿਨ ਦੇ ਵਿੱਚ ਵਿੱਚ ਇਹਨੂੰ ਲੀਵਰ ਲਾ ਦਾਂਗੇ। ਉਹ ਤੋਂ ਬਾਅਦ ਫਿਰ ਦੇਖਦੇ ਆਂ ਵੀ ਕਿੱਧਰ ਨੂੰ ਬਣਦਾ ਪ੍ਰੋਗਰਾਮ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।